ਅਨੰਦ ਸਾਹਿਬ ਦੇ ਅੰਦਰ ਕਿਤੇ ਮਨ ਦੀ ਵਿਚਾਰ ਆਉਂਦੀ ਹੈ, ਕਿਤੇ ਸਰੀਰ ਦੇ ਇਕੱਲੇ ਇਕੱਲੇ ਅੰਗ ਦੇ ਬਾਰੇ ਵੀ ਵਿਚਾਰ ਆਉਂਦੀ ਹੈ। ਇੱਕ ਜਗ੍ਹਾ ਮੇਰੇ ਸਾਹਿਬ ਫਰਮਾਨ ਕਰਦੇ ਨੇ ਧੰਨ ਗੁਰੂ ਅਮਰਦਾਸ ਮਹਾਰਾਜ, ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ। ਸਾਹਿਬ ਦਾ ਇੱਕੋ ਬਚਨ ਸਾਡੇ ਸਾਰੇ ਜੀਵਨ ਨੂੰ ਸਾਡੇ ਸਾਹਮਣੇ ਕਰ ਦਿੰਦਾ ਭਾਈ। ਜੇ ਅਸੀਂ ਇਹ ਖਿਆਲ ਕਰਨਾ ਹੋਵੇ ਸਾਡਾ ਜੀਵਨ ਕਿਸ ਤਰ੍ਹਾਂ ਦਾ ਹੈ, ਕਿਸੇ ਨੂੰ ਪੁੱਛਣ ਦੀ ਕੋਈ ਲੋੜ ਨਹੀਂ। ਬਸ ਗੁਰੂ ਦਾ ਬਚਨ ਸਾਹਮਣੇ, ਆਪਣੇ ਅੰਦਰ ਝਾਤੀ ਮਾਰੋ, ਕਿਸੇ ਨੂੰ ਨਾ ਪੁੱਛੋ। ਕਿਸੇ ਨੂੰ ਪੁੱਛਾਂਗੇ ਕਹੇਗਾ ਜੀ ਵਾਹ ਜੀ ਤੁਹਾਡੇ ਵਰਗਾ ਕਿਹੜਾ ਹੈ ਜੀ, ਤੁਸੀਂ ਬੜੇ ਚੰਗੇ ਹੋ। ਇਹੀ ਕੁਛ ਅਸੀਂ ਸੁਣਨਾ ਚਾਹੁੰਦੇ ਹਾਂ, ਪਰ ਅੰਦਰ ਸੱਚ ਹੈ।